ਇੱਥੇ ਆਪਾਂ ਮਾਰਨਿੰਗ ਦੇ ਟਾਈਮ 'ਚ ਧਾਰਾਂ ਵਾਲੀ ਮਸ਼ੀਨ ਲਾ ਕੇ ਕਰਤੀ ਸੀਗੀ ਸਵੇਰ ਤੋਂ ਹੀ ਸ਼ੁਰੂਆਤ ਦਿਨ ਭਰ ਦੀ, ਤੇ ਧਾਰਾਂ ਆਪਾਂ ਚੋਣੀਆਂ ਸ਼ੁਰੂ ਕਰਤੀਆਂ ਸੀਗੀਆਂ। ਤਕਰੀਬਨ 4:30 ਦਾ ਟਾਈਮ ਸੀ ਜਦੋਂ ਲਾ ਲਈ ਆਪਾਂ ਮਸ਼ੀਨ। ਮੁੜ ਕੇ ਆਪਾਂ ਚੌਂਤੇ 'ਚ ਆ ਗਏ ਤੇ ਧਰਤੀ ਖੀਰ ਰੱਖਤੀ ਸੀਗੀ। ਦੁੱਧ ਵੀਰ ਜੀ ਹੁਣੀ ਚੁੱਕ ਕੇ ਲੈ ਕੇ ਆ ਰਹੇ ਸੀਗੇ ਤੇ ਚਾਹ ਬਣਾ ਲਈ ਸੀ ਆਪਾਂ।
ਆ ਜਾਓ, ਲਿਓ ਦੁੱਧ।
ਤੇ ਸਾਰੇ ਜਣੇ ਬੈਠ ਕੇ ਚਾਹ ਪੀਣ ਲੱਗੇ ਸੀ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਟਾਈਮ ਮਾਰਨਿੰਗ ਦਾ, ਹਜੇ ਟਾਈਮ ਹੋਏ ਆ 5 ਵੱਜ ਕੇ 10 ਮਿੰਟ ਤੇ ਆਪਾਂ ਧਾਰਾਂ ਚੋ ਲਈਆਂ। ਦਿਖਾਉਂਦੇ ਤੁਹਾਨੂੰ ਕੀ ਆ ਖੀਰ ਬਣਨੀ। ਅੱਜ ਖੀਰ ਲੈ ਕੇ ਜਾਵਾਂਗੇ ਆਪਾਂ ਬਾਬੇ ਦੇ, ਬਾਬਾ ਸ਼ੇਖ ਪੱਤਾ। ਤੇ ਉੱਧਰ ਮੇਰੀ ਮਸ਼ੀਨ ਕੱਪੜਿਆਂ ਨੂੰ ਲੋਡ ਪਾਇਆ ਵਾ, ਦੁੱਧ ਵਾਲੀ ਮਸ਼ੀਨ ਆ ਗਈ ਆ ਧੋਣ ਵਾਸਤੇ। ਤੇ ਚਾਹ ਬਣਾ ਕੇ ਰੱਖ ਲਈ, ਹੁਣ ਸਾਰੇ ਜਣੇ ਬੈਠ ਕੇ ਚਾਹ ਪੀਵਾਂਗੇ, ਚਾਹ ਪੀਂਦੇ ਆ। ਤੇ ਚਲੋ ਜੀ, ਬਲੌਗ ਆਪਾਂ ਅੱਜ ਮਾਰਨਿੰਗ ਤੋਂ ਹੀ ਸ਼ੁਰੂ ਕਰ ਲਿਆ, ਅਰਲੀ ਮਾਰਨਿੰਗ ਕਰ ਲਿਆ। ਅੱਗੇ ਕਰਦੇ ਤਾਂ ਆਪਾਂ ਅੱਗੇ ਵੀ ਮਾਰਨਿੰਗ ਹੀ ਹੁੰਨੇ ਆ, ਪਰ ਅੱਜ ਆਪਾਂ ਅਰਲੀ ਮਾਰਨਿੰਗ ਕਰ ਲਿਆ। ਸਵੇਰੇ 4 ਵਜੇ ਉੱਠ ਕੇ ਬਹੁਤ ਵਧੀਆ ਲੱਗਿਆ। ਜਾਣੀ ਅੱਗੇ ਵੀ ਉੱਠਦੇ ਤਾਂ ਹੁੰਨੇ ਜਿੱਦਾਂ 5:30, 5:45 ਹੋ ਜਾਂਦੇ ਆ। ਤੇ ਵੀਰ ਜੀ ਹੁਣੀ ਧਾਰਾਂ ਨਾ ਸ਼ਾਮ ਵਾਲੇ ਟਾਈਮ ਅਸੀਂ ਲਾਉਂਦੇ ਹੁੰਨੇ ਮਸ਼ੀਨ, ਤੇ ਸਵੇਰ ਵਾਲੇ ਟਾਈਮ ਇਹ ਕਹਿੰਦੇ ਸਾਨੂੰ ਹੱਥੀਂ ਚੋਣੀਆਂ ਸੌਖੀਆਂ ਲੱਗਦੀਆਂ, ਅਸੀਂ ਉਵੇਂ ਚੋ ਲਾਂਗੇ। ਅੱਜ ਫਿਰ ਮੈਂ ਕਿਹਾ ਨਹੀਂ, ਲੈ ਕੇ ਜਾਣਾ, ਖੀਰ ਲੈ ਕੇ ਜਾਣੀ ਆ, ਵੀ ਜਲਦੀ ਕੰਮ ਨਿਬੇੜਾਂਗੇ ਤਾਂ ਜਲਦੀ ਫਿਰ ਖੀਰ ਬਣੂਗੀ, ਜਲਦੀ ਧਾਰਾਂ ਚੋਈਆਂ ਜਾਣਗੀਆਂ। ਤਾਂ ਕਰਕੇ ਫਿਰ ਉੱਠ ਕੇ 4 ਵਜੇ ਆਪਾਂ 4:30 ਵਜੇ ਦੇ ਨੂੰ ਮਸ਼ੀਨ ਲਾ ਲਈ ਸੀਗੀ ਤੇ ਧਾਰਾਂ ਦਾ ਕੰਮ ਨਿਬੜ ਗਿਆ। ਤੇ ਚਲੋ ਜੀ, ਕਰਦੇ ਰਵਾਂਗੇ ਗੱਲਾਂ ਬਾਤਾਂ। ਚੱਕ ਲਿਆਓ ਡਰਮ ਵੀਰ ਜੀ, ਖੀਰ ਚ ਪਾਉਣਾ ਦੁੱਧ, ਲਿਆਓ। ਬਲੌਗ ਆਪਾਂ ਸ਼ੁਰੂ ਕਰ ਲਿਆ, ਦਿੰਦੇ ਰਵਾਂਗੇ ਤੁਹਾਨੂੰ ਅਪਡੇਟ ਦਿਨ ਭਰ ਦੀ, ਤੇ video ਦੇ ਨਾਲ ਬਣੇ ਰਹੋ। ਜੇ video ਨੂੰ ਪਹਿਲੀ ਵਾਰ ਦੇਖਦੇ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ video ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਾਬਾ ਜੀ ਦੇ ਵੀ ਜਾ ਕੇ ਕਰਾਵਾਂਗੇ ਤੁਹਾਨੂੰ ਦਰਸ਼ਨ। ਜਾਵਾਂਗੇ ਆਪਾਂ ਸ਼ੇਖ ਪੱਤੇ ਅੱਜ ਖੀਰ ਲੈ ਕੇ। ਚਲੋ ਜੀ, ਚਾਹ ਪੀ ਲਈਏ, ਕੱਪੜੇ ਕੱਢ ਦਈਏ ਮਸ਼ੀਨ ਚੋਂ, ਸਾਰਾ ਕੰਮ ਆਪਾਂ ਆਪਦਾ ਡਨ ਕਰਕੇ ਫੇਰ ਹੀ ਜਾਵਾਂਗੇ। ਠੀਕ ਹੈ ਜੀ।
ਲਓ ਜੀ, ਟਾਈਮ ਹੋ ਗਿਆ 6:30 ਦਾ। ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਆ, ਆਪਾਂ ਹੋ ਗਏ ਤਿਆਰ। ਕੱਪੜੇ ਧੋ ਕੇ ਆਪਾਂ ਸੁੱਕਣੇ ਪਾਤੇ ਆ ਤੇ ਜਾ ਵੀ ਸਕਦੀ ਆ। 7, 7:15 ਵਾਲੀ ਬੱਸ ਨੂੰ ਚੜ੍ਹ ਜੂੰਗੀ ਜਾਣੀ ਮੋਗਿਓਂ ਜਾ ਕੇ। ਇੱਥੋਂ ਆਪਾਂ ਜਾਣਾ ਮੋਗੇ ਨੂੰ, ਮੋਗੇ ਤੋਂ ਤਰਨ ਤਾਰਨ, ਤਰਨ ਤਾਰਨ ਤੋਂ ਜਾਵਾਂਗੇ
ਹੈ।
ਸੇਖ ਪੱਤੇ ਵਾਲੀ ਬੱਸ ਉੱਥੋਂ ਤਰਨ ਤਾਰਨ ਬਾਈਪਾਸ ਤੋਂ ਮਿਲ ਜਾਂਦੀ ਹੈ। ਬਣੇ ਰਹੋ video ਦੇ ਨਾਲ, ਤੁਹਾਨੂੰ ਵੀ ਕਰਾਵਾਂਗੇ ਆਪਾਂ ਦਰਸ਼ਨ ਬਾਬੇ ਦੇ, ਲੈ ਚੱਲੀਏ ਤੁਹਾਨੂੰ ਵੀ ਸੇਖ ਪੱਤੇ। ਸੇਖ ਪੱਤਾ ਬਾਬਾ, ਸੇਖ ਪੱਤਾ ਦੁੱਧ ਦੀਆਂ ਛੰਗਲਾਂ ਵਰਾਉਣ ਵਾਲਾ। ਮਾਲਕ ਸਭ ਨੂੰ ਦੇਵੇ, ਕੁੱਲ ਦੀ ਆਸ ਮੁਰਾਦ ਪੂਰੀ ਕਰੇ। ਪਾ ਦੋ ਖੀਰ ਡੋਲਣੀ ਚ। ਆਪਣਾ ਜ਼ਰੂਰੀ ਕੰਮ ਸੀ ਜਿਹੜਾ ਆਪਾਂ ਕੱਪੜੇ ਧੋਤੇ ਆ। ਝਾੜੂ ਤਾਂ ਚੱਲ ਹੁਣ ਸੋਨੀ ਲਾ ਲਈਏ।
ਸਾਫਾ ਬੰਨ ਕੇ ਪਾ ਕੇ ਪਾਉਣੀ ਪੈਣਾ।
ਚਲੋ ਜੀ, ਬਣੇ ਰਹੋ video ਦੇ ਨਾਲ ਤੇ ਕਰਦੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ। ਹੁਣ ਆਪਾਂ ਤਿਆਰੀ ਕਰ ਲਈਏ। ਮੈਂ ਤੁਹਾਨੂੰ ਦਿਖਾਉਂਦੀ ਹਾਂ ਖੀਰ ਆਪਣੀ ਬਣ ਕੇ ਰੈਡੀ ਹੋ ਗਈ ਹੋਊਗੀ। ਗੱਡੀ ਆ ਗਈ ਆਪਣੀ, ਪਿੱਛੇ ਤੁਹਾਨੂੰ ਦਿਖ ਰਹੀ ਹੋਊਗੀ। ਅੱਜ ਤਾਂ ਕਰਕੇ ਸੌਖਾ ਹੋ ਗਿਆ, ਨਹੀਂ ਮੈਨੂੰ ਐਕਟਿਵਾ ਲੈ ਕੇ ਮੋਗੇ ਤੱਕ ਜਾਣਾ ਪੈਣਾ ਸੀਗਾ। ਤੇ ਨੰਗੀ ਕਰ ਦਿੰਦੀ ਰਾਣੀ, ਥੱਲੇ ਲਾ ਦੇਣੀ ਸੀ, ਥੱਲੇ ਲਾ ਦੇਣੀ ਸੀ।
ਕਿਵੇਂ?
ਪੈ ਜੂਗੀ ਡੋਲਣੀ ਚ। ਦੇਖੋ ਖੀਰ ਬਣ ਕੇ
ਨੀਲੀ ਜਾਣੀ ਤੇ ਨੀਲੀ ਲੈ।
ਥੱਲੇ ਲਵਾ ਕੇ ਨਾ ਪਹਿਲਾਂ।
ਨਹੀਂ ਪਾਈ ਜਾਣੀ, ਪਾਈ ਜੂਗੀ।
ਨਹੀਂ ਨਹੀਂ, ਪੈ ਜਾਣੀ ਆ ਤੇ ਥੱਲੇ ਲਵਾ ਕੇ ਕੜਛੀ ਮਾਰ ਦੇ ਫਿਰ, ਬਾਹਲੀ ਗਰਮ ਜੀ ਨਾ ਲੱਗਦੀ ਜਾਂਦੀ ਉੱਥੇ।
ਤੇ ਲਵਾ ਕੇ ਫੇਰ ਮਾਰ।
ਠੀਕ ਹੈ ਜੀ।
ਆ ਪਹਿਲਾਂ ਤਿੰਨ ਵਾਲੀ ਦਵਾਈ ਤਾਂ ਭੰਗੜਾ ਨਾ ਕਰ।
ਉੱਠ ਖੜੇ ਪੁੱਤ, ਚੱਲ ਇਹ ਬੰਦ ਕਰ। ਮੈਂ ਕੀ ਕਹਿੰਦੀ ਆ?
ਮੈਂ
ਓਏ ਉੱਥੇ ਇੱਕ ਅੱਧਾ ਹੋਰ ਪੀ ਲੈਂਦਾ।
ਕੋਈ ਹੁੰਦਾ ਪਾ ਕੋਲੇ ਬੈਠਾ।
ਕੋਲੇ ਬੈਠਾ ਪੀ ਲੈਂਦਾ। ਬਾਕੀ ਪਾਉਣੀ ਘੁੱਟ ਮਾਮਾ ਦੇਖਦਾ ਜਾ।
ਸੁਭਾਸ਼ ਦਾ ਕਹਿੰਦਾ ਮੈਂ ਕਹਿਤਾ ਵੀ ਤੋਲ ਦਿਓ, ਕਹਿੰਦਾ ਐਂ ਹੁਣ ਇੱਥੇ ਭਾਈ ਰੱਖਣੇ ਆ, ਫਿਰ ਕਹਿੰਦਾ ਜੇ ਵੀ ਆਉਂਦਾ ਨਹੀਂ ਤਾਂ। ਮੈਂ ਕਿਹਾ ਯਾਰ ਉਹਦੇ 12 ਨੂੰ ਆਇਆ ਸੀ। ਮੈਂ ਕਿਹਾ ਭੈਣ ਜਦੋਂ ਪੰਜਾਂ ਛੇਆਂ ਥਾਵਾਂ ਤੋਂ ਭਰਨ ਖਾ, ਮੈਂ ਇੱਕ ਥਾਂ ਭਰ ਕੇ ਹਟ ਜਾਂਦੇ ਆ। ਮੈਂ ਹੁਣ ਐਂ ਤਾਂ ਨਹੀਂ ਵੀ ਉਹਦੇ 12 ਨੂੰ ਆਏ ਤੇ ਹੁਣ ਵਧੀ ਜਾਂਦਾ ਇਹ।
ਲੋ ਜੀ, ਆ ਕੇ ਆਪਾਂ ਆ ਗਏ ਸੀਗੇ ਬਾਬੇ ਦਿਓ। ਮੈਂ ਆ ਗਈ ਸੀਗੀ 3 ਵਜੇ, ਹਾਂ। ਆ ਕੇ ਪੈ ਗਏ, ਨੀਂਦ ਆ ਗਈ, ਸੌਂ ਗਈ, ਥੱਕ ਗਈ ਸੀ, ਸਿਰ ਦੁਖਣ ਲੱਗ ਗਿਆ ਬੱਸ 'ਚ। ਹੁਣ ਆਪਾਂ ਦੁਬਾਰਾ ਫੇਰ ਲੱਗੇ ਆ ਚਾਹ ਦਾ ਕੱਪ ਪੀਣ ਤੇ ਫੇਰ ਹੁੰਨੇ ਆ ਪਸ਼ੂਆਂ ਲਈ ਧਾਰਾਂ ਡੋਕੇ ਚੋਵਾਂਗੇ, ਪਸ਼ੂ ਨਵਾਵਾਂਗੇ, ਸ਼ਾਮ ਵਾਲਾ ਕੰਮ ਕਰਾਂਗੇ, ਸਬਜ਼ੀ ਬਣਾਉਣੀ ਆ, ਰੋਟੀ ਬਣਾਉਣੀ ਆ। ਹੁੰਨੇ ਹੁਣ ਕਾਇਮ ਜੇ ਹੋ ਕੇ ਕੰਮ ਧੰਦਾ ਕਰਦੇ ਆ। ਤੇ ਚਲੋ ਜੀ, ਅੱਜ ਵਾਲੀ video the and ਆਪਾਂ ਇੱਥੇ ਹੀ ਕਰਦੇ ਆ। ਮਿਲਦੇ ਆ ਫਿਰ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਬਾਏ।